ਬੀਬੀ ਜਗੀਰ ਕੌਰ ਤੇ ਚਰਨਜੀਤ ਸਿੰਘ ਚੰਨੀ ਦਾ ਮਾਮਲਾ ਖੂਬ ਗਰਮਾਇਆ ਹੋਇਆ।
ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਉਹਨਾਂ ਦੇ ਹੱਥ ਫੜ ਕੇ ਉਹਨਾਂ ਨੇ ਆਪਣੇ ਮੱਥੇ ਨੂੰ ਲਾਏ ਨੇ। ਬੀਬੀ ਜਗੀਰ ਕੌਰ ਜੀ ਖੁਦ ਇਸ ਗੱਲ ਤੇ ਸਪਸ਼ਟੀਕਰਨ ਦੇ ਚੁੱਕੇ ਨੇ ਕਿ ਸਾਡਾ ਜਿਹੜਾ ਹੈਗਾ ਬੜਾ ਮਾਹੌਲ ਵਧੀਆ ਸੀਗਾ, ਅਸੀਂ ਵਧੀਆ ਮਾਹੌਲ 'ਚ ਮਿਲੇ ਔਰ ਸਤਿਕਾਰ ਵਾਲਾ ਮਾਹੌਲ ਸੀ ਔਰ ਉਹਦੇ 'ਚ ਮੈਨੂੰ ਕੋਈ ਦਿੱਕਤ ਨਹੀਂ, ਕਿਉਂਕਿ ਅਸੀਂ ਭੈਣ ਭਰਾਵਾਂ ਵਾਂਗੂ ਵਿਚਰਦੇ ਰਹੇ ਹਾਂ। ਜਿਹਦੇ ਨਾਲ ਭਾਣਾ ਵਰਤਿਆ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਕਿ ਇਦਾਂ ਦੀ ਗੱਲ ਹੀ ਕੋਈ ਨਹੀਂ, ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਅੱਜ ਮਸਲਾ ਹੀ ਸਿਰਫ ਚੰਨੀ ਦਾ ਰਹਿ ਗਿਆ, ਯਾਰ ਕਮਾਲ ਹੋ ਗਈ। ਤਾਂ ਇਹ ਸਿੱਧਾ ਸਿੱਧਾ ਨਿਸ਼ਾਨਾ ਸਾਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਥੱਲੇ ਲਾਉਣ ਵਾਲਾ ਜਾਂ ਉਹਨਾਂ ਦੀਆਂ ਲੱਤਾਂ ਖਿੱਚਣ ਵਾਲਾ, ਉਹਨਾਂ ਨੂੰ ਬਦਨਾਮ ਕਰਨ ਵਾਲਾ ਔਰ ਸਾਡੀ ਸਮੁੱਚੀ ਕੌਮ ਨੂੰ ਬਦਨਾਮ ਕਰਨ ਵਾਲਾ। ਸੋ ਦੁੱਖ ਇਸ ਗੱਲ ਦਾ ਲੋਕਾਂ ਨੂੰ, ਦਿੱਕਤ ਇਸ ਗੱਲ ਦੀ ਹੈ ਕਿ ਇੱਕ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਵਿਅਕਤੀ ਪੰਜਾਬ ਦਾ ਸੀਐਮ ਕਿੱਦਾਂ ਬਣ ਗਿਆ। ਮੁਸੀਬਤ ਇਸ ਗੱਲ ਦੀ ਹੈ ਕਿ ਇੱਕ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਜਿਹੜਾ ਚਿਹਰਾ ਹੈਗਾ ਉਹ ਜਲੰਧਰ ਲੋਕ ਸਭਾ ਦਾ ਚਿਹਰਾ ਕਿੱਦਾਂ ਬਣ ਗਿਆ। ਔਰ ਦਿੱਕਤ ਇਸ ਗੱਲ ਦੀ ਹੈ ਲੋਕਾਂ ਨੂੰ ਕਿ ਜਿਹੜੀ ਉਹਨਾਂ ਦੀ ਹਰਮਨ ਪਿਆਰਤਾ ਕਿਉਂ ਵੱਧ ਰਹੀ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਦੀ। ਉਹਨਾਂ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬਦਨਾਮ ਕਰਨ ਦੀ ਜਿਹੜੀ ਹੈਗੀ ਆ ਇੱਕ ਸਾਜ਼ਿਸ਼ ਘੜੀ ਜਾ ਰਹੀ ਹੈ ਔਰ ਇੱਕ ਚਾਲ ਚੱਲੀ ਜਾ ਰਹੀ ਹੈ। ਕੱਲੀ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਨਹੀਂ, ਇਹ ਇੱਕ ਕਰੋੜ ਲੋਕਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਮਝੋ ਇਸ ਗੱਲ ਦੇ ਪਿੱਛੇ ਕੀ ਚੱਕਰ ਹੈ।
ਬੀਬੀ ਜਗੀਰ ਕੌਰ ਤੇ ਚਰਨਜੀਤ ਸਿੰਘ ਚੰਨੀ ਦਾ ਮਾਮਲਾ ਖੂਬ ਗਰਮਾਇਆ ਹੋਇਆ, ਤਾਂ ਉੱਥੇ ਹੀ ਦਲਿਤ ਸਮਾਜ ਇਸ ਬਾਰੇ ਕੀ ਕੁਝ ਸੋਚ ਰਿਹਾ ਤੇ ਕਿੱਦਾਂ ਦੀ ਕਾਰਵਾਈ ਦੇ ਲਈ ਅੱਗੇ ਆ ਰਿਹਾ, ਤਾਂ ਇਸ ਸੰਬੰਧੀ ਗੱਲਬਾਤ ਕਰਨ ਪਹੁੰਚੇ ਹਾਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਡਾਕਟਰ ਜਤਿੰਦਰ ਸਿੰਘ ਮੱਟੂ ਨਾਲ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਆਖਰਕਾਰ ਇਹ ਮਸਲਾ ਕਿਉਂ ਉੱਠ ਰਿਹਾ। ਮੱਟੂ ਸਾਹਿਬ, ਚੋਣਾਂ ਚੱਲ ਰਹੀਆਂ ਨੇ ਤਾਂ ਅਜਿਹੇ ਵਿੱਚ ਇਹ ਵੱਡਾ ਮਸਲਾ ਜਿਹੜਾ ਬਣ ਕੇ ਸਾਹਮਣੇ ਆਇਆ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਵੀਡੀਓ ਰਾਹੀਂ ਘੇਰਿਆ ਜਾ ਰਿਹਾ, ਕਾਰਨ ਕੀ ਲੱਗਦੇ ਆ ਜੀ?
On air ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਗੱਲ ਇਦਾਂ ਹੈਗੀ ਆ ਸਤਨਾਮ ਜੀ ਕਿ ਪੰਜਾਬ ਦਾ ਇੱਕ ਸਾਬਕਾ ਮੁੱਖ ਮੰਤਰੀ ਸਾਹਮਣੇ ਹੈ, ਪੰਜਾਬ ਦਾ ਇੱਕ ਅਨੁਸੂਚਿਤ ਜਾਤੀ ਲੋਕਾਂ ਦਾ ਇੱਕ ਚਿਹਰਾ ਸਾਹਮਣੇ ਹੈ। ਸੋ ਦੁੱਖ ਇਸ ਗੱਲ ਦਾ ਲੋਕਾਂ ਨੂੰ, ਦਿੱਕਤ ਇਸ ਗੱਲ ਦੀ ਹੈ ਕਿ ਇੱਕ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਵਿਅਕਤੀ ਪੰਜਾਬ ਦਾ ਸੀਐਮ ਕਿੱਦਾਂ ਬਣ ਗਿਆ। ਮੁਸੀਬਤ ਇਸ ਗੱਲ ਦੀ ਹੈ ਕਿ ਇੱਕ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਜਿਹੜਾ ਚਿਹਰਾ ਹੈਗਾ ਉਹ ਜਲੰਧਰ ਲੋਕ ਸਭਾ ਦਾ ਚਿਹਰਾ ਕਿੱਦਾਂ ਬਣ ਗਿਆ। ਔਰ ਦਿੱਕਤ ਇਸ ਗੱਲ ਦੀ ਹੈ ਲੋਕਾਂ ਨੂੰ ਕਿ ਜਿਹੜੀ ਉਹਨਾਂ ਦੀ ਹਰਮਨ ਪਿਆਰਤਾ ਕਿਉਂ ਵੱਧ ਰਹੀ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਦੀ, ਉਹਦੇ ਕਰਕੇ ਹੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਸਰਦਾਰ ਮਾਨਯੋਗ ਚਰਨਜੀਤ ਸਿੰਘ ਚੰਨੀ ਜਿਹੜੇ ਸਾਡੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬਦਨਾਮ ਕਰਨ ਦੀ ਜਿਹੜੀ ਹੈਗੀ ਆ ਇੱਕ ਸਾਜ਼ਿਸ਼ ਘੜੀ ਜਾ ਰਹੀ ਹੈ ਔਰ ਇੱਕ ਚਾਲ ਚੱਲੀ ਜਾ ਰਹੀ ਹੈ। ਔਰ ਕੱਲੀ ਮੈਂ ਸਮਝਦਾ ਕਿ ਇਹ ਮਾਣਯੋਗ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਸਾਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਕੱਲੀ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਨਹੀਂ, ਇਹ ਇੱਕ ਕਰੋੜ ਲੋਕਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਮਝੋ ਇਸ ਗੱਲ ਦੇ ਪਿੱਛੇ ਕੀ ਚੱਕਰ ਹੈ।
ਅੱਜ ਇਲੈਕਸ਼ਨ ਦਾ ਦੌਰ ਹੈ, ਚੋਣਾਂ ਚੱਲ ਰਹੀਆਂ ਨੇ, ਕੀ ਪੰਜਾਬ ਦੇ ਮੁੱਦੇ ਖਤਮ ਹੋ ਗਏ? ਸਿਰਫ ਇੱਕੋ ਹੀ ਮੁੱਦਾ ਰਹਿ ਗਿਆ ਚੰਨੀ ਦਾ ਔਰ ਬੀਬੀ ਜਗੀਰ ਕੌਰ ਜੀ ਦਾ। ਉਹ ਇੱਕ ਇੰਨੇ ਸੋਹਣੇ ਮਾਹੌਲ ਦੇ ਵਿੱਚ, ਸਤਿਕਾਰ ਵਾਲੇ ਮਾਹੌਲ ਦੇ ਵਿੱਚ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਬੀਬੀ ਜਗੀਰ ਕੌਰ, ਜਿਹੜੇ ਸਾਬਕਾ ਐਸਜੀਪੀਸੀ ਦੇ ਪ੍ਰਧਾਨ ਨੇ, ਇੱਕ ਐਡੀ ਵੱਡੀ ਧਾਰਮਿਕ ਸੰਸਥਾ ਦੇ ਨੁਮਾਇੰਦੇ ਨੇ, ਉਹਨਾਂ ਦੇ ਹੱਥ ਫੜ ਕੇ, ਤੁਸੀਂ ਦੇਖਿਓ ਵੀਡੀਓ ਨੂੰ, ਉਹਨਾਂ ਦੇ ਹੱਥ ਫੜ ਕੇ ਉਹਨਾਂ ਨੇ ਆਪਣੇ ਮੱਥੇ ਨੂੰ ਲਾਏ ਨੇ, ਸਤਿਕਾਰ ਦਿੱਤਾ ਔਰ ਇੱਕ ਐਡੇ ਸੋਹਣੇ ਸਤਿਕਾਰਤ ਮਾਹੌਲ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਜਿਹੜੀ ਠੋਡੀ ਨੂੰ ਹੱਥ ਲਾਇਆ। ਔਰ ਬੀਬੀ ਜਗੀਰ ਕੌਰ ਜੀ ਖੁਦ ਇਸ ਗੱਲ ਤੇ ਸਪਸ਼ਟੀਕਰਨ ਦੇ ਚੁੱਕੇ ਨੇ ਕਿ ਸਾਡਾ ਜਿਹੜਾ ਹੈਗਾ ਬੜਾ ਮਾਹੌਲ ਵਧੀਆ ਸੀਗਾ, ਅਸੀਂ ਵਧੀਆ ਮਾਹੌਲ 'ਚ ਮਿਲੇ ਔਰ ਸਤਿਕਾਰ ਵਾਲਾ ਮਾਹੌਲ ਸੀ ਔਰ ਉਹਦੇ 'ਚ ਮੈਨੂੰ ਕੋਈ ਦਿੱਕਤ ਨਹੀਂ, ਕਿਉਂਕਿ ਅਸੀਂ ਭੈਣ ਭਰਾਵਾਂ ਵਾਂਗੂ ਵਿਚਰਦੇ ਰਹੇ ਹਾਂ। ਮਾਨਯੋਗ ਚਰਨਜੀਤ ਸਿੰਘ ਚੰਨੀ ਨੇ ਵੀ ਆਖਿਆ ਕਿ ਯਾਰ ਉਹ ਤਾਂ ਸਾਡੇ ਪੁਰਾਣੇ ਰਿਲੇਸ਼ਨਸ ਨੇ, ਅਸੀਂ ਭੈਣ ਭਾਈਆਂ ਵਾਂਗੂ, ਵੱਡੀ ਭੈਣ ਹੋਣ ਦੇ ਨਾਤੇ ਕੀ ਅਸੀਂ ਵੱਡਿਆਂ ਦੇ ਹੱਥ ਨਹੀਂ ਲਾ ਦਿੰਦੇ? ਆਪਾਂ ਵੀ ਲਾ ਦਿੰਦੇ ਹਾਂ, ਠੋਡੀ ਨੂੰ ਹੱਥ ਲਾ ਦਿੰਦੇ ਹਾਂ, ਵੱਡੇ ਬਜ਼ੁਰਗਾਂ ਦੇ ਹੱਥ ਲਾ ਦਿੰਦੇ ਹਾਂ, ਵੱਡਿਆਂ ਦੇ ਲਾ ਦਿੰਦੇ ਹਾਂ, ਸ਼ੇਅਰ ਕਰ ਦਿੰਦੇ ਹਾਂ ਉਹਨਾਂ ਨਾਲ। ਤੇ ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ ਪੁਰਾਣਾ ਚੱਲਿਆ ਆ ਰਿਹਾ, ਭੈਣ ਭਰਾਵਾਂ ਦਾ ਰਿਸ਼ਤਾ, ਚਰਨਜੀਤ ਸਿੰਘ ਚੰਨੀ ਨੇ ਵੀ ਦੱਸਿਆ।
ਮੱਟੂ ਜੀ, ਇੱਕ ਇੱਥੇ ਇੱਕ ਸਵਾਲ ਵੱਡਾ ਖੜਾ ਹੋ ਰਿਹਾ ਹੈ ਕਿ ਜਦੋਂ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਸਫਾਈ ਦੇ ਦਿੱਤੀ ਗਈ ਤਾਂ ਉਧਰ ਬੀਬੀ ਜਗੀਰ ਕੌਰ ਨੇ ਵੀ ਸਭ ਕੁਝ ਸਾਫ਼ ਕਰ ਦਿੱਤਾ ਕਿ ਮੈਨੂੰ ਕੋਈ ਦਿੱਕਤ ਨਹੀਂ, ਅਸੀਂ ਭੈਣ ਭਰਾ ਵਾਂਗ ਮਿਲੇ ਸੀ। ਪਰ ਅਜਿਹੇ ਵਿੱਚ ਜਿਹੜੇ ਆ ਮਹਿਲਾ ਕਮਿਸ਼ਨ ਦੀ ਇਸ ਵਿੱਚ ਐਂਟਰੀ ਹੁੰਦੀ ਆ ਤਾਂ ਉਹਨਾਂ ਵੱਲੋਂ ਐਕਸ਼ਨ ਲਿਆ ਜਾ ਰਿਹਾ। ਕੀ ਆਪਣੇ ਪੱਧਰ ਤੇ ਜਦੋਂ ਬੀਬੀ ਜਗੀਰ ਕੌਰ ਨੇ ਕੋਈ ਸ਼ਿਕਾਇਤ ਨਹੀਂ ਦਿੱਤੀ, ਕੀ ਆਪਣੇ ਪੱਧਰ ਤੇ ਕਾਰਵਾਈ ਕਰ ਸਕਦੇ ਆ? ਤੇ ਇਸ ਸੰਬੰਧੀ ਤੁਸੀਂ ਕੀ ਕੁਝ ਜਿਹੜਾ ਅੱਗੇ ਐਕਸ਼ਨ ਲਿਆ ਜਾਂ ਕਿਹੜੀ ਕਾਰਵਾਈ ਕਰਨ ਲੱਗੇ ਹੋ?
ਸਤਨਾਮ ਜੀ, ਬਹੁਤ ਹਾਸੋਹੀਣੀ ਗੱਲ ਹੈ ਕਿ ਇੱਕ ਕਮਿਸ਼ਨ ਬਣਦਾ ਕਿਸੇ ਪੀੜਤ ਨੂੰ ਇਨਸਾਫ ਦਿਵਾਉਣ ਲਈ। ਜਦੋਂ ਮੈਂ ਪੀੜਤ ਹਾਂ, ਫੋਰ ਐਗਜ਼ਾਮਪਲ ਐਸਸੀ ਕਮਿਸ਼ਨ ਹੈ, ਮੈਂ ਇੱਕ ਬੀਇੰਗ ਐਸਸੀ ਹੋਣ ਦੇ ਨਾਤੇ ਮੇਰੇ ਨਾਲ ਧੱਕਾ ਹੋਇਆ, ਮੇਰੇ ਨਾਲ ਐਟਰੋਸਿਟੀ ਹੋਈ ਆ, ਮੇਰੇ ਨਾਲ ਡਿਸਕ੍ਰਿਮੀਨੇਸ਼ਨ ਹੋਈ ਆ, ਮੈਂ ਜਾਊਂਗਾ ਕਮਿਸ਼ਨ ਕੋਲ, ਮਹਿਲਾ ਕਮਿਸ਼ਨ ਕੋਲ। ਜੇ ਸਾਡੀ ਭੈਣ ਨਾਲ ਕਿਸੇ ਨਾਲ, ਜੇ ਸਾਡੀ ਬਜ਼ੁਰਗ ਨਾਲ ਕਿਸੇ ਨਾਲ, ਜੇ ਸਾਡੀ ਬੱਚੀ ਨਾਲ ਕਿਸੇ ਨਾਲ ਕੋਈ ਧੱਕਾ ਹੋਇਆ, ਕੋਈ ਉਹਦੇ ਨਾਲ ਜ਼ਿਆਦਤੀ ਹੋਈ ਹੈ, ਉਹ ਕਮਿਸ਼ਨ ਉਹਨੂੰ ਸੁਰੱਖਿਆ ਕਵਚ ਦੇ ਤੌਰ ਤੇ ਕਵਰ ਕਰਦਾ। ਬੜਾ ਹੈਰਾਨ ਆ ਮੈਂ ਕਿ ਕਮਿਸ਼ਨ ਕੋਲ ਕਿਹੜੀ ਕਨਸਟੀਟਿਊਸ਼ਨਲ ਪਾਵਰਾਂ ਆ ਗਈਆਂ, ਜਦੋਂ ਕਿਸੇ ਕੋਲ ਸ਼ਿਕਾਇਤ ਹੀ ਕੋਈ ਨਹੀਂ ਗਈ, ਸ਼ਿਕਾਇਤ ਕਰਤਾ ਜਿਹੜਾ ਉੱਥੇ ਹੈ ਹੀ ਨਹੀਂ, ਔਰ ਜਿਹਦੇ ਨਾਲ ਭਾਣਾ ਵਰਤਿਆ ਉਹ ਖੁਦ ਕਹਿ ਰਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ ਕਿਉਂਕਿ ਸਾਡਾ ਆਪਸ 'ਚ ਵਧੀਆ ਰਿਲੇਸ਼ਨ ਹੈ। ਤਾਂ ਇਹ ਸਿੱਧਾ ਸਿੱਧਾ ਨਿਸ਼ਾਨਾ ਹੈ ਸਾਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਥੱਲੇ ਲਾਉਣ ਵਾਲਾ ਜਾਂ ਉਹਨਾਂ ਦੀਆਂ ਲੱਤਾਂ ਖਿੱਚਣ ਵਾਲਾ, ਉਹਨਾਂ ਨੂੰ ਬਦਨਾਮ ਕਰਨ ਵਾਲਾ ਔਰ ਸਾਡੀ ਸਮੁੱਚੀ ਕੌਮ ਨੂੰ ਬਦਨਾਮ ਕਰਨ ਵਾਲਾ। ਮੈਂ ਵੂਮਨ ਕਮਿਸ਼ਨ, ਜੋ ਮਾਨਯੋਗ ਵੂਮਨ ਕਮਿਸ਼ਨ ਦੇ ਚੇਅਰਮੈਨ ਨੇ, ਸਤਿਕਾਰਯੋਗ ਨੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਮੈਡਮ ਜੀ ਨੂੰ ਕਿ ਮੈਡਮ ਜੀ, ਜਿਹੜਾ ਸਾਡੇ ਐਸ ਜਿਹੜਾ ਚਰਨਜੀਤ ਸਿੰਘ ਚੰਨੀ ਨੇ, ਉਹ ਇਕੱਲੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨਹੀਂ, ਉਹ ਪੰਜਾਬ ਦੇ ਅਨੁਸੂਚਿਤ ਜਾਤੀ ਲੋਕਾਂ ਦੀ ਵੀ ਤਰਜਮਾਨੀ ਕਰਦੇ ਨੇ। ਸੋ ਕਾਈਂਡਲੀ ਜਿਹੜੀਆਂ ਵੀ ਸਾਜ਼ਿਸ਼ਾਂ ਪਿੱਛੇ ਨੇ ਉਹ ਨਾ ਇਦਾਂ ਦਾ ਜਿਹੜੇ ਅੱਗ 'ਚ ਹੱਥ ਪਾਉਣ, ਕਿਉਂਕਿ ਇਹ ਅਨੁਸੂਚਿਤ ਜਾਤੀ ਸਮਾਜ ਦੀ ਇਨਸਲਟ ਹੈ, ਬੇਇੱਜ਼ਤੀ ਹੈ ਜੇ ਤੁਸੀਂ ਉਹਨਾਂ ਨੂੰ ਟਾਰਗੇਟ ਰੱਖ ਕੇ ਅੱਗੇ ਕਰੋਗੇ। ਜਦੋਂ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਜਿਹਦੇ ਨਾਲ ਭਾਣਾ ਵਰਤਿਆ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਕਿ ਇਦਾਂ ਦੀ ਗੱਲ ਹੀ ਕੋਈ ਨਹੀਂ, ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਅੱਜ ਮਸਲੇ ਹੀ ਸਿਰਫ ਚੰਨੀ ਦਾ ਰਹਿ ਗਿਆ। ਯਾਰ ਕਮਾਲ ਹੋ ਗਈ, ਪੰਜਾਬ ਦੇ ਐਡੇ ਐਡੇ ਮਸਲੇ ਨੇ, ਪੰਜਾਬ ਦੇ ਚੋਣਾਂ ਚੱਲ ਰਹੀਆਂ ਨੇ, ਤੁਸੀਂ ਉਹਨਾਂ ਇਸ਼ੂਆਂ ਤੇ ਗੱਲ ਕਰੋ, ਪਾਣੀਆਂ ਦੀ ਗੱਲ ਤੇ ਇਸ਼ੂ ਕਰੋ, ਜਿਹੜੀਆਂ ਹੈਗੀਆਂ ਨੇ ਹੋਰ ਸਮੱਸਿਆਵਾਂ ਪੰਜਾਬ ਦੀਆਂ ਕਿੰਨੀਆਂ ਨੇ, ਪੰਜਾਬ ਦੇ ਅਧਿਕਾਰਾਂ ਦੀ ਗੱਲ ਕਰੋ। ਸਿਰਫ ਚੰਨੀ ਚੰਨੀ ਚੰਨੀ, ਚੰਨੀ ਨੇ ਆਹ ਕਰਤਾ ਜੀ, ਚੰਨੀ ਨੇ ਉਹ ਕਰਤਾ ਜੀ, ਜਦ ਕਿ ਇਦਾਂ ਦੀ ਗੱਲ ਹੀ ਕੋਈ ਨਹੀਂ ਹੈਗੀ। ਸੋ ਅਸੀਂ ਜਿਹੜਾ ਹੈਗਾ ਡੀਜੀਪੀ ਪੰਜਾਬ ਨੂੰ ਮੈਂ ਇਹ ਪੱਤਰ ਲਿਖਿਆ ਹੈਗਾ ਅੱਜ ਕਿ ਜਿਹੜੇ ਵੀ ਸ਼ਰਾਰਤੀ ਅਨਸਰਾਂ ਨੇ ਸਰਦਾਰ ਚਰਨਜੋ ਚਰਨਜੀਤ ਸਿੰਘ ਚੰਨੀ ਦੀ ਉਸ ਵੀਡੀਓ ਨੂੰ, ਤੁਸੀਂ ਧਿਆਨ ਨਾਲ ਦੇਖਿਓ ਵੀਡੀਓ, ਉਹ ਵੀਡੀਓ ਦੇ ਵਿੱਚ ਬਕਾਇਦਾ ਉਹਨਾਂ ਦੇ ਹੱਥਾਂ ਨੂੰ ਫੜ ਕੇ ਸਤਿਕਾਰ ਕੀਤਾ ਜਾ ਰਿਹਾ, ਉਹਨਾਂ ਨੂੰ ਫਤਿਹ ਬੁਲਾਈ ਜਾ ਰਹੀ ਹੈ। ਉਹਨਾਂ ਦੇ ਬਾਅਦ ਚੋਂ ਜਾਂਦੇ ਹੋਏ ਜਦੋਂ ਮਾਹੌਲ ਬਣਿਆ ਕੋਈ ਇਸ ਤਰ੍ਹਾਂ ਦਾ ਪਬਲਿਕਲੀ, ਨਾਲੇ ਕੋਈ ਪਬਲਿਕਲੀ ਛੇੜਖਾਨੀ ਕਰੂਗਾ ਕਿਸੇ ਨਾਲ? ਯਾਰ ਕਮਾਲ ਹੋ ਗਈ ਤੁਹਾਡੇ ਵਾਲੀ। ਕੋਈ ਪਬਲਿਕਲੀ ਕਿਸੇ ਨਾਲ ਐਦਾਂ, ਐਡੇ ਵੱਡੇ ਅਹੁਦੇ ਦਾ ਮਾਲਕ, ਐਡੇ ਪੰਜਾਬ ਦੀ ਕੁਰਸੀ ਤੇ ਰਹਿਣ ਵਾਲਾ ਮਾਲਕ, ਉਹ ਕੀ ਹੁਣ ਇਦਾਂ ਪਬਲਿਕਲੀ ਇੰਨੇ ਜੋਗਾ ਰਹਿ ਗਿਆ ਕਿ ਇਦਾਂ ਲੋਕਾਂ ਦੇ ਛੇੜਖਾਨ ਛੇੜਖਾਨੀਆਂ ਕਰੂਗਾ? ਉਹ ਇੱਕ ਭੈਣ ਭਰਾ ਹੋਣ ਦੇ ਨਾਤੇ ਆਪਸ 'ਚ ਪਿਆਰ ਜਿਹੜਾ ਹਾਸਾ ਮਜ਼ਾਕ ਕੀਤਾ ਗਿਆ ਸੀ। ਅਸੀਂ ਡੀਜੀਪੀ ਪੰਜਾਬ ਨੂੰ ਪੱਤਰ ਲਿਖਿਆ ਕਿ ਜਿਹੜੇ ਵੀ ਸ਼ਰਾਰਤੀ ਅਨਸਰਾਂ ਨੇ ਦਸ ਮਈ ਵੀਹ ਸੌ ਚੌਵੀ ਨੂੰ ਜਿਸ ਦਿਨ ਇਹ ਘਟਨਾ ਵਰਤੀ ਹੈ, ਉਸ ਦਿਨ ਉਸ ਵੀਡੀਓ ਨੂੰ ਕੱਟ ਵੱਢ ਕਰਕੇ ਵਾਇਰਲ ਕੀਤਾ ਜਾਂ ਕਰਵਾਇਆ, ਉਹਨਾਂ ਦੇ ਖਿਲਾਫ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਡੀਜੀਪੀ ਪੰਜਾਬ ਜਾਂ ਪੰਜਾਬ ਪੁਲਿਸ ਵੱਲੋਂ ਇਹਨਾਂ ਜਿਹੜੀਆਂ ਸ਼ਰਾਰਤੀ ਅਨਸਰਾਂ ਨੂੰ ਨਾ ਰੋਕਿਆ ਗਿਆ ਤਾਂ ਮੈਂ ਸਤਨਾਮ ਜੀ ਸਾਰਾ ਪੰਜਾਬ ਦਾ ਸਮੁੱਚਾ ਭਾਈਚਾਰਾ ਸੀ ਇਸ ਇਹਨਾਂ ਸਾਜ਼ਿਸ਼ਾਂ ਦੇ ਖਿਲਾਫ, ਜਿਹੜੀਆਂ ਸਾਜ਼ਿਸ਼ਾਂ ਸਾਡੇ ਲੋਕਾਂ ਨੂੰ ਦਬਾਉਣ ਤੇ ਲੱਗੀਆਂ ਹੋਈਆਂ ਨੇ, ਜਿਹੜੀਆਂ ਸਾਜ਼ਿਸ਼ਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਦਬਾਉਣ ਤੇ ਲੱਗੀਆਂ ਹੋਈਆਂ ਨੇ, ਫਿਰ ਉਹਨਾਂ ਦੇ ਖਿਲਾਫ ਅਸੀਂ ਤਿੱਖਾ ਸੰਘਰਸ਼ ਵਿੱਢਾਂਗੇ।
ਤਾਂ ਜਿਹੜਾ ਇੱਕ ਪਾਸੇ ਮੁੱਦਾ ਵੱਡਾ ਮ- ਬਣਦਾ ਜਾ ਰਿਹਾ, ਤਾਂ ਉਸ ਦੇ ਸੰਬੰਧੀ ਹੁਣ ਡਾਕਟਰ ਜਤਿੰਦਰ ਮੱਟੂ ਨੇ ਦੱਸਿਆ ਹੈ ਕਿ ਅਸੀਂ ਡੀਜੀਪੀ ਸਾਹਿਬ ਨੂੰ ਜਿਹੜੀ ਆ ਇੱਕ ਲੈਟਰ ਲਿਖੀ ਹੈ ਤੇ ਅਸੀਂ ਇਸ ਦਾ ਤਿੱਖਾ ਵਿਰੋਧ ਕਰ ਰਹੇ ਹਾਂ, ਤੇ ਦੇਖਣਾ ਹੋਏਗਾ ਕਿ ਹੁਣ ਡੀਜੀਪੀ ਸਾਹਿਬ ਇਸ ਤੇ ਕੀ ਐਕਸ਼ਨ ਲੈਣਗੇ। ਹਾਲਾਂਕਿ ਉਹਨਾਂ ਨੂੰ ਜਿਹੜਾ ਮਹਿਲਾ ਕਮਿਸ਼ਨ ਵੱਲੋਂ ਵੀ ਅ, ਜਿਹੜਾ ਇੱਕ ਪੱਤਰ ਲਿਖਿਆ ਹੋਇਆ ਕਿ ਐਕਸ਼ਨ ਲਿਆ ਜਾਵੇ। ਤਾਂ ਕਿੱਦਾਂ ਦੀਆਂ ਗਤੀਵਿਧੀਆਂ ਰਹਿਣਗੀਆਂ, ਕੀ ਇਹ ਚੋਣ ਸਟੰਟ ਆ ਕੋਈ ਜਾਂ ਕਿਸੇ ਤਰ੍ਹਾਂ ਦੀ ਕੋਈ ਪਿੱਛੇ ਸਾਜ਼ਿਸ਼ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੇ ਉਧਰ ਜਿਹੜਾ ਇਹ ਹੁਣ ਮਸਲਾ ਦਲਿਤ ਭਾਈਚਾਰੇ ਵੱਲੋਂ ਚੱਕਿਆ ਗਿਆ, ਇਹ ਕਿੱਥੇ ਕੁ ਜਾ ਕੇ ਖੜੇਗਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਦੇ ਲੱਕੀ ਦੇ ਨਾਲ ਸਤਨਾਮ ਸਿੰਘ ਬਠੋਈ, On Air.